ਅੱਜ ਦਾ ਮੁੱਖ ਤੌਰ ਤੇ ਜਿਹੜਾ ਮਸਲਾ ਸੀ, ਜਿਹਨੂੰ ਜਿਹਦੇ ਤੇ ਅਸੀਂ ਡਿਸਕਸ਼ਨ ਕਰ ਰਹੇ ਸੀ, ਉਹ ਇਹ ਆ ਕਿ ਕੀ ਨਵਜੋਤ ਸਿੰਘ ਸਿੱਧੂ ਨੇ ਆਪਣੇ ਪਤਨੀ ਦੇ ਕੈਂਸਰ ਦੇ ਇਲਾਜ ਬਾਰੇ ਜੋ ਕਿਹਾ, ਜੋ ਦਾਅਵਾ ਕੀਤਾ, ਉਹ ਕਿਸੇ ਕਾਨੂੰਨ ਦੀ ਉਲੰਘਣਾ ਸੀ? ਇਹ ਕਹਿਣਾ ਕਾਫੀ ਮੁਸ਼ਕਲ ਆ, ਕਿਉਂਕਿ ਇਸ ਵੇਲੇ ਨਾ ਤੇ ਕੇਸ ਚੱਲਿਆ ਵਾ, ਕੇਸ ਇਹ ਤੇ ਕੇਸ ਚੱਲਣ ਤੋਂ ਬਾਅਦ ਹੀ ਪਤਾ ਲੱਗ ਸਕਦਾ ਕਿ ਐਗਜ਼ੈਕਟਲੀ ਉਹਨਾਂ ਨੇ ਕਿਹੜੇ ਕਾਨੂੰਨ ਦੀ ਕਿਹੜੀ ਧਾਰਾ ਦੀ ਉਲੰਘਣਾ ਕੀਤੀ ਆ, ਕੀਤੀ ਵੀ ਕਿ ਨਹੀਂ ਕੀਤੀ। ਲੇਕਿਨ ਇੱਕ ਗੱਲ ਜ਼ਰੂਰ ਆ ਕਿ ਇਹ ਜਿਹੜਾ ਵਿਵਾਦ, ਜਿਸ ਤਰ੍ਹਾਂ ਉਹਨਾਂ ਨੇ ਪਹਿਲੀ ਪ੍ਰੈਸ ਕਾਨਫਰੰਸ ਕੀਤੀ, ਜਿਸ ਤਰੀਕੇ ਨਾਲ ਉਹਨਾਂ ਨੇ ਪੇਸ਼ਕਾਰੀ ਕੀਤੀ, ਉਹ ਸ਼ਾਇਦ ਲੋੜ ਨਹੀਂ ਸੀ ਉਹਦੀ। ਇਹ ਬੇਲੋੜਾ ਵਿਵਾਦ ਆ। ਵੈਸੇ ਬਹੁਤ ਵਾਰੀ ਸਾਡੇ ਬਹੁਤ ਸਾਰੇ ਲੀਡਰ ਜਿਹੜੇ ਨੇ, ਉਹ ਕਈ ਵਾਰਾਂ ਆਪਣੇ ਨਿੱਜੀ ਪ੍ਰੋਬਲਮਸ ਨੂੰ ਵੀ ਇੱਕ ਇਵੈਂਟ ਬਣਾਉਂਦੇ ਨੇ, ਪਬਲਿਸਿਟੀ ਲੈਣ ਦੀ ਕੋਸ਼ਿਸ਼ ਕਰਦੇ ਆ। ਲੇਕਿਨ ਬਿਮਾਰੀ ਇਹੋ ਜਿਹੀ ਗੱਲ ਹੁੰਦੀ ਆ ਔਰ ਮੈਡੀਕਲ ਇਸ਼ੂਜ਼ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਨੂੰ ਬਹੁਤ ਗੰਭੀਰਤਾ ਨਾਲ ਲੈਣਾ ਚਾਹੀਦਾ ਵਾ। ਕੋਈ ਵੀ ਬਿਆਨ ਦੇਣ ਤੋਂ ਪਹਿਲਾਂ ਕਈ ਵਾਰਾਂ ਸੋਚਣਾ ਚਾਹੀਦਾ ਵਾ, ਕਿਉਂਕਿ ਕਈ ਵਾਰ ਤੁਸੀਂ ਜੋ ਬਿਆਨ ਦਿੰਦੇ ਜੇ, ਕੋਈ ਕਲੇਮ ਕਰਦੇ ਜੇ ਵੀ ਮੈਂ ਆਹ ਲੈ ਕੇ ਠੀਕ ਹੋ ਗਿਆ, ਉਹਦਾ ਬਹੁਤ ਸਾਰੇ ਸੈਂਕੜਾਂ ਲੋਕਾਂ ਤੇ, ਹਜ਼ਾਰਾਂ ਲੱਖਾਂ ਲੋਕਾਂ ਤੇ ਫਰਕ ਪੈਂਦਾ, ਅਸਰ ਹੁੰਦਾ ਵਾ ਔਰ ਲੋਕੀ ਤੁਹਾਨੂੰ ਫੋਲੋ ਕਰਨ ਦੀ ਕੋਸ਼ਿਸ਼ ਕਰਦੇ, ਕਿਉਂਕਿ ਜਿਹੜਾ ਬੰਦਾ ਪੀੜਤ ਹੁੰਦਾ ਨਾ, ਉਹ ਕੋਈ ਵੀ ਕਿਤੇ ਵੀ ਉਹਨੂੰ ਆਸ ਦਿਸੇ, ਉਹਨੂੰ ਉਹ ਆਸ ਵੱਲ ਨੂੰ ਜਾਂਦਾ ਵਾ। ਸੋ ਇਸ ਕਰਕੇ ਬਹੁਤ ਸੋਚ ਸਮਝ ਕੇ ਕੋਈ ਵੀ ਚੀਜ਼ ਕਰਨੀ ਚਾਹੀਦੀ ਆ। ਔਰ ਭਾਵੇਂ ਨਵਜੋਤ ਸਿੰਘ ਸਿੱਧੂ ਦੀ ਇੰਟੈਂਸ਼ਨ, ਆਪਾਂ ਸਾਰੇ ਉਹਨਾਂ ਨੂੰ ਕਾਫੀ ਨਿੱਜੀ ਤੌਰ ਤੇ ਜਾਣਦੇ ਆ, ਉਹ ਭਾਵੁਕ ਹੋ ਜਾਂਦੇ ਨੇ ਔਰ ਕਈ ਵਾਰ ਭਾਵੁਕ ਹੁੰਦਿਆਂ ਹੁੰਦਿਆਂ ਬਹੁਤ he goes over the top. ਸੋ ਉਹਨਾਂ ਦੀ ਇੰਟੈਂਸ਼ਨ ਸਹੀ ਹੋ ਸਕਦੀ ਹੈ, ਲੇਕਿਨ ਜਿਸ ਤਰੀਕੇ ਨਾਲ ਉਹਨਾਂ ਨੇ ਪਹਿਲੀ ਪ੍ਰੈਸ ਕਾਨਫਰੰਸ ਕੀਤੀ, ਉਹਦੇ 'ਚ ਜੇ ਉਹ ਦੱਸ ਦਿੰਦੇ ਕਿ ਪਹਿਲਾਂ ਇਸ ਤਰ੍ਹਾਂ ਇਸ ਤਰ੍ਹਾਂ ਸਟੇਜ 'ਚੋਂ ਅਸੀਂ ਇਲਾਜ ਕਰਾਇਆ, ਸਰਜਰੀ ਹੋਈ, ਆਹ ਹੋਇਆ, ਉਸ ਤੋਂ ਬਾਅਦ ਅਸੀਂ ਇਸ ਸਟੇਜ ਤੇ ਪਹੁੰਚੇ ਔਰ ਉਹਦੇ 'ਚ ਸਾਨੂੰ ਡਾਈਟ ਦਾ ਸਾਨੂੰ ਬਹੁਤ ਫਾਇਦਾ ਹੋਇਆ ਔਰ ਇਹ ਡਾਕਟਰਸ ਦੀ ਸਲਾਹ ਦੇ ਨਾਲ ਇਹ ਡਾਈਟ ਲਈ ਗਈ, ਔਰ ਮੈਂ ਸਲਾਹ ਦਊਂਗਾ ਲੋਕਾਂ ਨੂੰ ਕਿ ਉਹ ਜੇ ਤੁਸੀਂ ਇਲਾਜ ਤੋਂ ਬਾਅਦ ਇਲਾਜ ਦੇ ਨਾਲ ਨਾਲ ਆਹ ਵੀ ਚੀਜ਼ਾਂ ਕਰੋ ਤੇ ਇਹਦਾ ਫਾਇਦਾ ਹੋਊ, ਤੇ ਸ਼ਾਇਦ ਇਹ ਵਿਵਾਦ ਹੀ ਨਹੀਂ ਸੀ ਹੋਣਾ। ਸੋ ਸਹੀ ਇਹਦੇ 'ਚ ਔਰ ਇਹ 'ਚ ਕੋਈ ਸ਼ੱਕ ਹੀ ਨਹੀਂ ਕਿ ਸਹੀ ਖੁਰਾਕ ਔਰ ਲਾਈਫ ਸਟਾਈਲ ਚੇਂਜ, ਕਸਰਤ, ਐਕਸਰਸਾਈਜ਼, ਸਹੀ ਟਾਈਮ ਤੇ ਖਾਣਾ, ਸਹੀ ਟਾਈਮ ਤੇ ਉੱਠਣਾ, ਇਹਨਾਂ ਚੀਜ਼ਾਂ ਦਾ ਬਹੁਤ ਸਾਰੀ ਲਾਈਫ ਦੇ ਵਿੱਚ ਫਰਕ ਪੈਂਦਾ। ਉਹਦੇ ਨਾਲ ਬਿਮਾਰੀਆਂ ਟਲ ਵੀ ਜਾਂਦੀਆਂ ਵਾ। ਇਹ ਪ੍ਰੀਵੈਂਟਿਵ ਚੀਜ਼ਾਂ ਤੇ ਆਪਾਂ ਨੂੰ ਪਤਾ ਹੀ ਆ ਵੀ ਲਾਈਫ ਸਟਾਈਲ ਚੇਂਜ ਦੇ ਨਾਲ ਬਹੁਤ ਚੀਜ਼ਾਂ ਪ੍ਰੀਵੈਂਟ ਹੋ ਜਾਂਦੀਆਂ, ਪਰ ਬਿਮਾਰੀ ਤੋਂ ਬਾਅਦ ਵੀ ਆਮ ਤੌਰ ਤੇ ਡਾਕਟਰ ਤੁਹਾਨੂੰ ਸੁਜੈਸਟ ਕਰਦੇ ਆ ਵੀ ਆਹ ਡਾਈਟ ਪਲਾਨ ਲਓ। ਇੱਕ ਡਾਈਟਿਸ਼ ਡਾਈਟੀਸ਼ੀਅਨਸ ਦੀ ਇੱਕ ਸੈਪਰੇਟ ਡਿਪਾਰਟਮੈਂਟ ਹੁੰਦੀ ਆ ਔਰ ਜਦੋਂ ਜਦੋਂ ਤੁਸੀਂ ਕੁਝ, ਭਾਵੇਂ ਤਾਂ ਗੋਡੇ ਦਾ ਆਪਰੇਸ਼ਨ ਹੋਵੇ, ਭਾਵੇਂ ਹਿੱਪ ਦਾ ਆਪਰੇਸ਼ਨ ਹੋਵੇ, ਭਾਵੇਂ ਹਾਰਟ ਦਾ ਆਪਰੇਸ਼ਨ ਹੋਵੇ, ਤੇ ਤੁਹਾਨੂੰ ਡਾਈਟ ਪਲਾਨ, ਤੁਹਾਡੇ ਕੋਲ ਡਾਈਟੀਸ਼ੀਅਨ ਆ ਕੇ ਤੁਹਾਨੂੰ ਡਾਈਟ ਪਲਾਨ ਦਿੰਦਾ ਵਾ। ਸੋ ਇਹ ਸਿਰਫ ਇਹਨੂੰ ਸਹੀ ਪਰਸਪੈਕਟਿਵ ਦੇ ਵਿੱਚ ਇਹਨੂੰ ਦੇਣ ਦੀ ਲੋੜ ਸੀ। ਅਦਰਵਾਈਜ਼ ਹੁੰਦਾ ਕੀ ਆ ਕਿ ਤੁਸੀਂ ਜਦੋਂ ਇਹ ਜਦੋਂ ਚੀਜ਼ ਨੂੰ ਸਹੀ ਦ੍ਰਿਸ਼ਟੀਕੋਣ 'ਚ ਪੇਸ਼ ਨਹੀਂ ਕਰਦੇ, ਤੇ ਜਿਹੜੇ ਕੁਐਕਸ ਨੇ, ਜਿਹੜੇ ਸੈਲਫ ਸਟਾਈਲ ਹਕੀਮ ਬਣੇ ਆ, ਜਿਹੜੇ ਕਹਿੰਦੇ ਆ ਕਿ ਤੁਸੀਂ ਤੁਸੀਂ ਛੂ ਮੰਤਰ ਦੇ ਨਾਲ ਠੀਕ ਠਾਕ ਹੋ ਜਾਂਦੇ ਜੇ, ਉਹਨਾਂ ਨੂੰ ਫਿਰ ਬੜਾਵਾ ਮਿਲਦਾ, ਉਹਨਾਂ ਨੂੰ ਹੁਲਾਰਾ ਮਿਲਦਾ ਵਾ ਔਰ ਲੋਕੀ ਉਧਰ ਨੂੰ ਜਾਣਾ ਸ਼ੁਰੂ ਕਰ ਦਿੰਦੇ ਆ। ਔਰ ਜਿਵੇਂ ਸਾਡੇ ਕਾਲਰ ਨੇ ਦੱਸਿਆ ਵੀ ਕਿ ਉਹਨਾਂ ਦੀ ਵਾਈਫ ਵੀ ਪੀੜਿਤ ਸੀ ਔਰ ਉਹ ਵਾਈਫ ਜਿਹੜੀ ਨੇ ਉਹ ਸਾਰਿਆਂ ਕੋਲ ਗਏ, ਬਾਬਿਆਂ ਕੋਲ ਵੀ ਗਏ, ਉਹਨਾਂ ਨੇ ਜਿਹੜੇ ਅ, ਬ- ਸੁਆਹ ਦੀਆਂ ਪੁੜੀਆਂ ਵੀ ਲਈਆਂ ਉਹਨਾਂ ਨੇ ਔਰ ਉਹਦੇ ਨਾਲ ਥੋੜ੍ਹਾ ਬਹੁਤ ਡਿਲੇ ਜ਼ਰੂਰ ਹੋ ਗਿਆ, ਲੇਕਿਨ ਬਿਮਾਰੀ ਜਿਹੜੀ ਆ ਉਹ ਖਤਮ ਨਹੀਂ ਹੋ ਸਕੀ। ਅ, ਇਸ ਵੇਲੇ ਕਾਨੂੰਨ ਵੀ ਹੈ ਜਿਹਦਾ ਡਾਕਟਰਸ ਨੇ ਜ਼ਿਕਰ ਕੀਤਾ ਵਾ, Drugs and Magic Remedies Act। ਉਹ ਬੇਸਿਕਲੀ ਉਹ ਕਹਿੰਦੀ ਆ ਕਿ ਤੁਸੀਂ ਜੋ ਵੀ ਦਵਾਈ ਹੁੰਦੀ, ਉਹਦੀ ਐਡਵਰਟਾਈਜ਼ਮੈਂਟ ਬਿਨਾਂ ਐਵੀਡੈਂਸ ਦੇ, ਪ੍ਰੂਫ ਦੇ ਨਹੀਂ ਕਰ ਸਕਦੇ। ਸੋ ਇਸ ਕਰਕੇ ਉਹਦੇ ਸੋਧ ਦੀ ਵੀ ਲੋੜ ਆ। ਉਹ ਸੋਧ ਜਿਹੜਾ ਵਾ ਇਸ ਵੇਲੇ ਪਾਰਲੀਮੈਂਟ 'ਚ ਪੈਂਡਿੰਗ ਵੀ ਹੈ। ਪਰ ਹੁਣ ਮੈਂ ਇਹੋ ਹੀ ਕਹਿਣਾ ਚਾਹੂੰਗਾ ਕਿ ਇਹ ਕਿਉਂਕਿ ਬੇਲੋੜਾ ਵਿਵਾਦ ਸੀ, ਨਵਜੋਤ ਸਿੰਘ ਸਿੱਧੂ ਨੂੰ ਚਾਹੀਦਾ ਵਾ ਕਿ ਨਵੀਂ ਪ੍ਰੈਸ ਕਾਨਫਰੰਸ ਕਰਕੇ ਸਾਰਾ ਹੀ put the whole thing in the right perspective, ਸਹੀ ਦ੍ਰਿਸ਼ਟੀਕੋਣ ਪੇਸ਼ ਕਰਦੀ ਹੈ ਆਪਾਂ। ਉਹਦੇ ਨਾਲ ਮੇਰੇ ਖਿਆਲ ਇਹ ਵਿਵਾਦ ਹੀ ਖਤਮ ਹੋ ਜਾਊਗਾ ਔਰ ਵੈਸੇ ਆ ਜਿਹੜਾ ਨੋਟਿਸ ਵਗੈਰਾ ਹੋਇਆ ਵਾ, ਉਹ ਨੋਟਿਸ ਵੀ ਖਤਮ ਹੋ ਜਾਊਗਾ ਜੇ ਆਪਾਂ ਇੱਕ ਵਾਰੀ ਪ੍ਰੈਸ ਕਾਨਫਰੰਸ ਹੀ ਕਰ ਦਈਏ। ਅ, ਕੁਝ ਲੋਕਾਂ ਦਾ ਫੀਲਿੰਗ ਹੈ ਕਿ ਨਵਜੋਤ ਸਿੰਘ ਸਿੱਧੂ ਨੂੰ ਟਾਰਗੇਟ ਸਿਰਫ ਇਸ ਕਰਕੇ ਕੀਤਾ ਜਾ ਰਿਹਾ ਕਿਉਂਕਿ ਉਹ ਨਵਜੋਤ ਸਿੰਘ ਸਿੱਧੂ ਨੇ। ਬਿਲਕੁਲ ਸਹੀ ਹੈ, ਨਵਜੋਤ ਸਿੰਘ ਸਿੱਧੂ ਬਹੁਤ ਲੋਕਾਂ ਵਾਸਤੇ ਇੱਕ ਆਈਡਲ ਨੇ। ਉਹਨਾਂ ਵੱਲ ਅ, ਲੋਕੀ ਵੇਖਦੇ ਨੇ ਕਿ ਅ, ਤਿਆਰ ਕਿਵੇਂ ਹੋਣਾ ਵਾ, ਬੋਲਣਾ ਕਿਵੇਂ ਆ, ਉਹਨਾਂ ਦਾ ਲਾਈਫ ਸਟਾਈਲ ਕੀ ਹੈ, ਲੋਕੀ ਸਾਰੇ ਜਾਣਨਾ ਚਾਹੁੰਦੇ ਆ। ਸੋ ਇਸ ਕਰਕੇ ਉਹਨਾਂ ਨੂੰ ਬਹੁਤ ਸੋਚ ਸਮਝ ਕੇ ਆਪਣੀ ਗੱਲ ਕਹਿਣੀ ਚਾਹੀਦੀ ਆ। ਬਾਕੀ ਅਖੀਰ ਦੇ ਵਿੱਚ ਮੈਂ ਜ਼ਰੂਰ ਕਹੂੰਗਾ ਕਿ ਡਾਕਟਰ ਨਵਜੋਤ ਸਿੰਘ ਨਵਜੋਤ ਕੌਰ ਸਿੱਧੂ ਜਿਹੜੇ ਇਸ ਕੈਂਸਰ ਨਾਲ ਪੀੜਿਤ ਨੇ, ਇਸ ਵੇਲੇ ਰਿਕਵਰੀ ਦੇ ਪਾਥ ਤੇ ਲੱਗਦੇ ਨੇ, ਅ, ਅ, ਮੈਨੂੰ ਉਹਨਾਂ ਨਾਲ ਇੰਟਰਵਿਊ ਕਰਨ ਦਾ ਵੀ ਮੌਕਾ ਮਿਲਿਆ। ਬਹੁਤ ਇੰਟੈਲੀਜੈਂਟ, ਜਿੰਨੇ ਕੁ ਨਵਜੋਤ ਸਿੰਘ ਸਿੱਧੂ ਇੰਟੈਲੀਜੈਂਟ ਨੇ, ਉਨੇ ਹੀ ਇੰਟੈਲੀਜੈਂਟ ਉਹ ਨੇ। ਅਸੀਂ ਅ, ਆਸ ਤੇ ਅਰਦਾਸ ਕਰਦੇ ਹਾਂ ਕਿ ਉਹ ਜ਼ਰੂਰ ਅ, ਸਿਹਤਮੰਦ ਹੋਣ, ਅ, ਦਵਾ ਤੇ ਦੁਆ ਦਾ ਅਸਰ ਉਹਨਾਂ ਤੇ ਜ਼ਰੂਰ ਹੋਵੇ ਔਰ ਉਹ ਜਲਦੀ ਨਾਰਮਲ ਆਪਣੀ ਲਾਈਫ ਜਿਹੜੀ ਆ ਅ, ਉਹ ਅ, ਬ- ਚਲਾ ਸਕਣ ਔਰ ਅ, ਲੋਕਾਂ ਦੀ ਅ, ਦੇ ਲੋਕਾਂ ਨੂੰ ਜਿਹੜੀ ਲੋਕਾਂ ਦੀ ਜਿਹੜੀ ਸੇਵਾ ਅੱਗੇ ਕਰਦੇ ਸੀ, ਉਹ ਸੇਵਾ ਵੀ ਕਰਦੇ ਰਹਿਣ, ਕਿਉਂਕਿ ਖੁਦ ਡਾਕਟਰ ਨੇ। ਅਸੀਂ ਆਸ ਕਰਦੇ ਹਾਂ ਕਿ ਉਹ ਖੁਦ ਆਪਣੀ ਡਾਕਟਰੀ ਦਾ ਪੇਸ਼ਾ ਜਿਹੜਾ ਵਾ, ਉਹਦੇ 'ਚ ਵੀ ਦੁਬਾਰਾ ਕੰਟਰੀਬਿਊਟ ਕਰ ਸਕਣ।